ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਆਂਗੇ, ਇੱਕ ਤਾਂ ਗੱਭਣ ਮੱਝ ਆ ਤੇ ਇੱਕ ਗੱਭਣ ਗਾਂ ਜੀ। ਤੇ ਜਿਸ ਘਰ ਚੋਂ ਆਪਾਂ ਵੀਡੀਓ ਬਣਾ ਰਹੇ ਹਾਂ ਬਾਈ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂਆਂ ਚੋਂ ਵੀਰ ਇਹ ਦੋਵੇਂ ਸੇਲ ਕਰ ਰਿਹਾ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਕਿਵੇਂ, ਠੀਕ ਹੋ ਜੀ?
ਹਾਂਜੀ ਵਧੀਆ ਜੀ।
ਹੋਰ ਕੰਮ ਕਾਰ ਵਧੀਆ ਚੱਲਦਾ ਜੀ?
ਹਾਂਜੀ ਬਹੁਤ ਵਧੀਆ ਜੀ।
ਠੀਕ ਆ। ਜਿਹੜੇ ਆਪਣੇ ਇਹ ਨਗ ਦੋਵੇਂ ਆਪਣੇ ਘਰ ਦੀ ਹੈ ਜੀ?
ਹਾਂਜੀ, ਇਹ ਆ ਆਪਾਂ ਲਈ ਸੀ।
ਠੀਕ ਆ, ਮੱਝ ਲਈ ਸੀਗੀ।
ਹਾਂ, ਤੇ ਇਹ ਗਊ ਘਰ ਦੀ ਆ ਬੈੜ।
ਠੀਕ ਆ, ਠੀਕ ਆ ਜੀ। ਨਾਮ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਨਾਮ ਮੇਰਾ ਹਰਮੇਲ ਸਿੰਘ ਆ, ਪਿੰਡ ਵਲਡ ਵਾਲਾ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ ਆ।
ਹੂੰ ਠੀਕ ਹੈ ਜੀ,
ਧੂਰੀ ਸ਼ਹਿਰ ਦੇ ਬਿਲਕੁਲ ਨਾਲ ਪੈ ਜਾਂਦਾ ਪਿੰਡ ਵੀਰ ਜੀ ਇਹ।
ਆਪਣੇ ਨੇੜੇ ਪੈ ਜਾਂਦਾ ਜੀ।
ਹਾਂਜੀ ਹਾਂਜੀ, ਨੇੜੇ ਆ।
ਠੀਕ ਆ, ਜੇ ਆਪਣੇ ਮਤਲਬ ਘਰ ਨੂੰ ਆਉਣਾ ਹੋਵੇ ਰੋਡ ਤੋਂ ਉਤਰਦੀ ਆ ਹਨਾ ਸੜਕ।
ਹਾਂ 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 ਬਿਲਕੁਲ ਜੀ।
ਠੀਕ ਆ, ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
ਪਚਾਨਵੇਂ ਨੌ ਸੌ ਅਠਾਈ ਚੌਦਾਂ ਪੰਜ ਸੌ ਅੱਠ।
ਹੂੰ ਠੀਕ ਹੈ ਜੀ, ਇਹ ਬਾਈ ਦਾ ਕੰਟੈਕਟ ਨੰਬਰ ਆ ਬਾਈ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਇਧਰੋਂ ਸਟਾਰਟ ਕਰ ਦਈਏ ਬਾਈ ਬੈਠ ਤੋਂ।
ਹਾਂਜੀ, ਬੈਠ ਤੋਂ ਕਰ ਲਓ ਵੀਰੇ।
ਜਿਹੜੀ ਆਪਾਂ ਸਾਹਮਣੇ ਇਹ ਵੈੜ ਦੇਖ ਰਹੇ ਹਾਂ ਜੀ, ਕਿਹੜਾ ਸੂਆ ਸੂੰਦੀ ਆ?
ਇਹ ਦੂਜੇ ਸੂਏ ਵਾਸਤੇ ਗੱਭਣ ਆ।
ਦੂਜੇ ਸੂਏ ਵਾਸਤੇ ਗੱਭਣ।
ਹਾਂ, ਸੂਣ ਸੂਣਾ ਹੁਣ ਇਹਨੇ।
ਠੀਕ ਆ, ਕਿੰਨਾ ਕੁ ਰਿਕਾਰਡ ਆ ਜੀ ਪਿਛਲੇ ਸੂਏ ਦਾ?
ਰਿਕਾਰਡ ਪਿਛਲੇ ਸੂਏ ਦਾ ਇਹਦਾ ਸਤਾਈ ਅਠਾਈ ਲੀਟਰ ਦਾ ਪਹਿਲੇ ਸੂਏ ਦਾ।
ਸਤਾਈ ਅਠਾਈ ਲੀਟਰ। ਠੀਕ ਆ, ਤੇ ਮਤਲਬ ਕੰਡੇ ਵਾਲਾ ਚਵਾਇਆ ਇਹਨੇ ਨਾ, ਐਤਕੀ ਕਿੰਨਾ ਕੁ ਦੇ ਦੂ ਜੀ ਐਸਟੀਮੇਟ?
ਹਾਂਜੀ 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 ਹਾਂਜੀ। ਐਤਕੀ ਤਾਂ ਤੀਹ ਤੋਂ ਪਲੱਸ ਹੀ ਜਾਊ ਵੀਰੇ, ਜਿਸ ਹਿਸਾਬ ਨਾਲ।
ਤਿਆਰੀ ਹੈਗੀ ਹਨਾ।
ਹਾਂ, ਤਿਆਰੀ ਦੇ ਹਿਸਾਬ ਨਾਲ ਲੇਵਾ ਲੂਆ ਦੇਖੋ ਕਿੰਨਾ ਵਧੀਆ ਬਣਿਆ।
ਠੀਕ ਆ, ਤੇ ਚਵਾਈ ਚਬੂਈ ਕਿਵੇਂ ਸੀਗੀ ਜੀ?
ਚਵਾਈ ਦੀ ਬਹੁਤ ਵਧੀਆ।
ਠੀਕ ਆ, ਇੱਕ ਨੰਬਰ ਚਵਾਈ ਸੀਗੀ ਮਤਲਬ।
ਹਾਂ ਬਿਲਕੁਲ।
ਠੀਕ ਆ, ਐਤਕੀ ਉਮੀਦ ਹੈਗੀ ਆ ਕਿੰਨੇ ਕਿਤੇ ਜਾ ਸਕਦੀ ਹੈ ਜੀ?
ਐਤਕੀ ਤੇਤੀ ਚੌਂਤੀ ਲੀਟਰ ਦੁੱਧ ਦੇਊਗੀ।
ਠੀਕ ਆ, ਬਾਕੀ ਬਈ ਆਪਾਂ ਲੇਵਾ ਨੇੜੇ ਤੋਂ ਚੈੱਕ ਕਰਾਉਂਦੇ। ਮੈਂ ਕਹਿਣਾ ਕਰਮਲ ਨੇ ਬਹੁਤ ਸੋਹਣੀ ਤਿਆਰੀ ਕੀਤੀ ਆ, ਫਿਕਸ ਹਵਾਨਾ ਰੱਖਦੀ ਆ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ ਲੱਗਿਆ ਵਾ। ਜੇ ਅੱਡਰ ਦੀ ਗੱਲ ਕਰੀਏ ਨਾ, ਬਹੁਤ ਸੋਹਣਾ ਤੇ ਕੁਆਲਿਟੀ ਵਾਲਾ ਅੱਡਰ ਤਿਆਰ ਕਰਿਆ ਵਾ। ਖੋਲ ਦੋ ਜੀ, ਤੋੜ ਦੋ। ਕੱਦ ਬਾਈ ਬਹੁਤ ਚੰਗਾ, ਪ੍ਰਿੰਟ ਬਹੁਤ ਚੰਗਾ। ਬਾਕੀ ਫੈਟ ਫੂਟ ਕਿਵੇਂ ਆਉਂਦੀ ਰਹੀ ਹੈ ਜੀ?
ਫੈਟ ਬਹੁਤ ਵਧੀਆ ਵੀਰੇ।
ਠੀਕ ਆ, ਫੈਟ ਬਾਈ ਕਹਿੰਦਾ ਵੀ ਬਹੁਤ ਚੰਗੀ ਆਉਂਦੀ ਰਹੀ ਹੈਗੀ।
ਹਾਂ
ਬਾਕੀ ਹਵਾਨੇ ਦੀ ਗੱਲ ਕਰੀਏ ਤਾਂ ਬਹੁਤ ਸੋਹਣਾ ਫਿਕਸ ਹਵਾਨਾ। ਬਾਕੀ ਚਵਾਈ ਚਵੂਈ ਦੀ ਪੋਲੀ ਹੋਊ ਜੀ ਹਨਾ।
ਹਾਂ ਹਾਂ, ਚਵਾਈ ਚੂਈ ਬਹੁਤ ਪੋਲੀ ਆ।
ਠੀਕ ਆ, ਚਵਾਈ ਫਿਰ ਮਸ਼ੀਨ ਤੇ ਕਰਦੇ ਸੀ ਕਿ ਹੱਥੀਂ ਜੀ?
ਤੇ ਨੇ ਹੱਥੀਂ ਚੋਂਦੇ ਰਹਿੰਦੇ ਸੀ ਅਸੀਂ ਤਾਂ।
ਠੀਕ ਆ, ਫਿਰ ਦੋਵੇਂ ਪਾਸੇ ਬਹਿ ਕੇ ਚਵਾਈ ਕਰਨੀ ਪੈਂਦੀ ਹੋਈ ਹੈ ਨਾ, ਦੋਵੇਂ ਪਾਸੇ ਬੈਠ ਕੇ ਚਵਾਈ ਕਰਦੇ ਹੋ।
ਹਾਂ, ਦੋ ਜਾਣੇ ਬਹਿ ਕੇ ਚੋ ਲੈਂਦੇ ਸੀਗੇ। ਹੈਂ ਜੀ? ਹਾਂ ਹਾਂ, ਦੋਨ ਦੋਨੇ ਪਾਸੇ ਬਹਿ ਕੇ ਚੋ ਲੈਂਦੇ ਸੀਗੇ।
ਠੀਕ ਹੈ ਜੀ, ਬਾਕੀ ਮਾੜੀ ਰੋਕ ਲਓ ਜੀ, ਆਪਾਂ ਚੈੱਕ ਕਰਾ ਦਈਏ।
ਆ ਦੇਖੋ ਥਣ ਥੋਣਾ ਪੂਰੇ।
ਫੇਸ ਬਾਈ ਚੈੱਕ ਕਰ ਲਓ, ਮੈਂ ਕਹਿੰਦਾ ਕਿਆ ਬਾਤਾਂ ਕਰਮ ਵਾਲੀ ਦੀ ਬੋਦੀ ਬਾਦੀ ਨਾ ਫੁੱਲ ਚੰਗੀ ਹੈ।
ਹਾਂ
ਜੇ ਪ੍ਰਿੰਟ ਤੇ ਸੁਨੱਖ ਪੁਣੇ ਦੀ ਗੱਲ ਕਰੀਏ ਬਾਈ, ਮੂੰਹੋਂ ਬੋਲਣ ਦੀ ਤਾਂ ਆਪਾਂ ਨੂੰ ਲੋੜ ਹੀ ਨਹੀਂ, ਇੰਨਾ ਕੁ ਚੰਗਾ ਲੇਵਾ ਕਰਮ ਵਾਲੀ ਦਾ।
ਤੇ ਕੀ ਮੁੱਲ ਰਹੂਗਾ ਜੀ ਫਿਰ ਦੇਣ ਲੈਣ?
ਹਾਂਜੀ,
ਕੀ ਮੁੱਲ ਰਹੂਗਾ ਦੇਣ ਲੈਣ ਦਾ?
ਮੁੱਲ ਇਹਦਾ ਇੱਕ ਵੀਹ ਆ ਜੀ।
ਇੱਕ ਲੱਖ ਵੀਹ ਹਜ਼ਾਰ ਰੁਪਇਆ।
ਹਾਂ, ਮਾਨਤਾ ਨਾਲ ਅਗਲੇ ਦਾ ਕਰ ਦਾਂਗੇ।
ਠੀਕ ਆ,
ਆਪਾਂ ਦੁੱਧ ਦੇ ਹਿਸਾਬ ਨਾਲ ਰੇਟ ਮੰਗਿਆ ਵੀਰ ਜੀ।
ਠੀਕ ਹੈ ਜੀ।
ਹਾਂ,
ਬਾਈ ਕਹਿੰਦੇ ਬਾਈ ਆਪਾਂ ਦੁੱਧ ਦੇ ਹਿਸਾਬ ਨਾਲ ਰੇਟ ਮੰਗਿਆਗਾ। ਬਾਕੀ ਨਾ ਜੇ ਗੱਲ ਕਰੀਏ ਤੋਰੇ ਦੀ ਤੇ ਹਵਾਨੇ ਦੀ ਤਾਂ ਆਪਾਂ ਨੂੰ ਮੂੰਹੋਂ ਬੋਲਣ ਦੀ ਲੋੜ ਹੀ ਨਹੀਂ। ਹਜੇ ਕਿੰਨਾ ਕੁ ਟਾਈਮ ਲੈ ਜੂ ਜੀ?
ਅਜੇ ਦੋ ਚਾਰ ਦਿਨ ਲੈ ਸਕਦੀ ਆ ਵੀਰੇ।
ਦੋ ਚਾਰ ਦਿਨ। ਮੜਿਆ ਰੋਕ ਲਓ ਜੀ, ਆਪਾਂ ਹਵਾਨਾ ਚੈੱਕ ਕਰਾ ਦਈਏ।
ਹਾਂ, ਦੇਖ ਲਓ ਕਿ ਕਿੱਥੇ।
ਮੈਂ ਕਹਿਣਾ ਬਾਈ ਕਿਆ ਬਾਤਾਂ, ਹਵਾਨਾ ਤਿਆਰੀ ਬਹੁਤ ਸੋਹਣੀ ਕਰੀ ਵੀ ਹੈ ਜੀ, ਹਨਾ।
ਹਾਂ, ਤੁਰਿਆ ਨਹੀਂ ਜਾਂਦਾ ਇਹ ਤੋਂ, ਲੇਵਾ ਤਾਂ ਮਤਲਬ ਐਡਾ ਹੋ ਜਾਂਦਾ ਇਹਦਾ।
ਠੀਕ ਆ।
ਹਾਂ,
ਬਾਕੀ ਬਾਈ ਐਂ ਚੈੱਕ ਕਰ ਲਓ ਵੀ ਫਿਕਸ ਆ ਰੱਖਦੀ ਆ, ਕੋਈ ਟੁੱਟਵੇਂ ਲੇਵਾ ਨਹੀਂ ਜੀ, ਹਨਾ।
ਨਹੀਂ, ਹਾਂ, ਬਹੁਤ ਵਧੀਆ ਲੇਵਾ।
ਹੂੰ ਬਾਕੀ ਬਾਈ ਖੜਨੀ ਖੁੜਨੀ ਚੈੱਕ ਕਰ ਲਓ, ਚੜਾਈ ਬੈਠ ਦੀ ਚੈੱਕ ਕਰ ਲਓ। ਤੇ ਦੂਜਾ ਸੂਆ ਬਾਈ ਪਿਓਰ ਸੁੰਦੀ ਆ, ਹਨਾ।
ਹਾਂਜੀ, ਦੂਜਾ ਸੂਆ।
ਹੂੰ ਬਾਕੀ ਬਾਈ ਨੇ ਮੁੱਲ ਵੀ ਬਾਈ ਜਮਾ ਜਾਇਜ਼ ਰੱਖਿਆ, ਇੱਕ ਲੱਖ ਵੀਹ ਹਜ਼ਾਰ ਰੁਪਇਆ ਮੁੱਲ ਕਰਿਆਗਾ। ਬਾਕੀ ਬਾਈ ਨਾ ਮਤਲਬ ਕਿ ਜਦੋਂ ਗੱਲ ਹੋਈ ਹਨਾ, ਮਾਣ ਤਾਣ ਤਾਂ ਹੋਈ ਜਾਣਾ ਮੌਕੇ ਤੇ ਕਿ ਨਹੀਂ ਬਾਈ?
ਹਾਂਜੀ ਹਾਂਜੀ
ਲੈ ਚੱਲੋ ਬਾਈ, ਤੋਰ ਲਓ ਅੰਦਰ ਲੈ। ਬਾਕੀ ਚੜਾਈ ਚੜੂਈ ਬਹੁਤ ਆ ਜੀ ਸਰੀਰ ਦੀ, ਹਨਾ।
ਹਾਂਜੀ ਹਾਂਜੀ।
ਹਜੇ ਦਿਨ ਬਾਈ ਬਾਈ ਕਹਿੰਦਾ ਵੀ ਹਜੇ ਕਿੰਨੇ ਕੱਢ ਜੂ ਜੀ ਐਸਟੀਮੇਟ ਦੇ ਦਿਨ?
ਇਹ ਜਾਣੀ ਲੱਗਦਾ ਵੀ ਤਿੰਨ ਚਾਰ ਦਿਨ ਲੈ ਜੂ।
ਠੀਕ ਆ। ਸ਼ੈਨਿੰਗ ਸ਼ੂਨਿੰਗ
ਹਾਂ, ਜੇ ਤਿੰਨ ਚਾਰ ਦਿਨ ਦੇਖ ਲਓ ਕਿੱਥੇ ਬਣ ਜਾਣੀ ਆ ਗੱਲ ਇਹਦੀ।
ਮੈਂ ਕਹਿਣਾ ਕਿਆ ਬਾਤਾਂ ਜੀ, ਜਮਾ ਮਤਲਬ ਕਿ ਉਹ ਗੱਲ ਹੋ ਗਈ ਪੰਡ ਬੰਨ ਕੇ ਹਨਾ ਸੋਹਣਾਗਾ ਇਹਨੇ ਮੌਕੇ ਤੇ।
ਬਿਲਕੁਲ ਬਿਲਕੁਲ ਜੀ।
ਹਜੇ ਮੜੀਆਂ ਬਲਟਲਾਂ ਚੈੱਕ ਕਰਾ ਦਿਓ ਜੀ, ਬਲਟਲਾਂ ਮੈਨੂੰ ਲੱਗਦਾ ਬਹੁਤ ਪਈਆਂ ਹਜੇ, ਹਨਾ।
ਹਾਂਜੀ ਹਾਂ ਜੀ ਹਾਂ, ਆਹ ਦੇਖੋ, ਆ ਉੱਪਰਲੀ ਸਾਈਡ ਕਹਿੰਦਾ ਸਾਰੇ ਆ ਬਲ ਢਿੱਲਾਂ ਨੇ ਜੇ।
ਹੂੰ ਹੂੰ ਸਹੀ ਗੱਲ ਆ, ਬਲਟਲਾਂ ਸੂਹ ਤੱਕ ਲੱਗੇ ਨਾ ਲੇਵਾ, ਹਨਾ।
ਹਾਂਜੀ ਹਾਂਜੀ।
ਹੂੰ
ਇਹਦਾ ਜਿਵੇਂ ਕੋਈ ਫਾਰਮ ਫੂਰਮ ਵਾਲਾ ਜਾਂ ਘਰੇ ਕਿਸੇ ਨੇ ਰੱਖਣੀ ਆ।
ਠੀਕ ਆ।
ਹਾਂ, ਬਹੁਤ ਵਧੀਆ ਵਹਿੜ ਆ।
ਹੂੰ ਬਾਕੀ ਥਣ ਵੀ ਬਹੁਤ ਚੰਗਾ, ਗੁੱਲੇ ਵਾਲਾ ਥਣ ਆ, ਮੋਟਾ ਥਣ।
ਹਾਂ, ਮੋਟਾ ਥਾਣਾ ਵੀਰੇ ਪੂਰਾ।
ਹੂੰ ਅੱਗੇ ਦੋ ਨੰਬਰ ਤੇ ਜੀ।
ਹਾਂਜੀ, ਦੋ ਨੰਬਰ ਤੇ ਇਹ ਮੱਝ ਆ, ਮਤਲਬ ਇਹ ਸੱਤ ਮਹੀਨਿਆਂ ਦੀ ਗੱਭਣ ਆ, ਅੱਠਵਾਂ ਚੱਲ ਰਿਹਾ ਇਹਨੂੰ।
ਠੀਕ ਆ। ਦੁੱਧੋਂ ਜੀ ਦੁੱਧ।
ਦੁੱਧੋਂ ਡਰਾਈ ਆ ਇਸ ਟਾਈਮ ਇਹ।
ਠੀਕ ਆ।
ਤੇ
ਕਿੰਨੇ ਕੁ ਦੁੱਧ ਤੇ ਚੱਲੀ ਹੈ ਜੀ?
ਦੁੱਧ ਇਹ ਪਿਛਲੇ ਸੂਏ ਨੇ ਬਾਰਾਂ ਕੁ ਲੀਟਰ ਦਿੱਤਾ ਸੀਗਾ।
ਬਾਰਾਂ ਕੁ ਲੀਟਰ।
ਹਾਂ,
ਹੁਣ ਇਹ ਮਤਲਬ ਕਿਹੜੇ ਸੂਏ ਨੂੰ ਗੱਭਣਾ ਜੀ?
ਇਹ ਤੀਜੇ ਸੂਏ ਨੂੰ ਗੱਭਣ।
ਤੀਜੇ ਸੂਏ ਨੂੰ ਗੱਭਣਾ ਹੈ।
ਹਾਂਜੀ
ਤੇ ਉਹ ਚਾਰੂ ਚਰੂ ਵਧੀਆ?
ਹਾਂ, ਪੂਰੀ ਵਧੀਆ।
ਠੀਕ ਆ। ਫੈਟ ਫੂਟ ਚੰਗੀ ਆਉਂਦੀ ਹੁੰਦੀ?
ਫੈਟ ਤਾਂ ਇਹਦੀ ਸਾਢੇ ਸੱਤ ਤੋਂ ਉੱਤੇ ਹੀ ਆਉਂਦੀ ਆ।
ਠੀਕ ਆ, ਸਾਢੇ ਸੱਤ ਤੋਂ ਉੱਤੇ ਆਉਂਦੀ ਹੈਗੀ।
ਹਾਂ, ਆਪਾਂ ਤੋਕੜ ਗੱਭਣ ਲਿਆਏ ਸੀ, ਉਦੋਂ ਦੁੱਧ ਦਿੰਦੀ ਸੀ ਇਹ।
ਠੀਕ ਆ,
ਤਿੰਨ ਕ ਸਾਢੇ ਤਿੰਨ ਮਹੀਨਿਆਂ ਦੀ ਗੱਭਣ ਸੀ ਤਕਰੀਬਨ।
ਠੀਕ ਆ ਜੀ।
ਹਾਂ, ਹੁਣ ਅਸੀਂ ਬਾਹਰ ਜਾਣਾ, ਇਹਦੇ ਕਰਕੇ ਫਿਰ ਆਏ ਹਾਂ ਵੀ ਚੱਲ ਵੇਚਦੇ ਨੇ।
ਠੀਕ ਆ, ਬਾਹਰ ਜਾਣ ਦੇ ਕਰਕੇ ਮਤਲਬ ਕਿ ਹੁਣ ਸੇਲ ਕਰ ਰਹੇ ਹੋ।
ਹਾਂ ਵੀ ਹਾਂ ਵੀ ਬਾਅਦ ਦੇ ਵਿੱਚ ਚਲੋ ਆ ਬਾਅਦ ਚ ਦੇ ਜਾਂਗੇ ਦੋ ਡੰਗਰ, ਵੀ ਇਹ ਦੋ ਹੁਣ ਦੇ ਦੇਣੇ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂ
ਬਾਕੀ ਲੰਮੀ ਲੰਮੀ ਬਾਈ ਚੈੱਕ ਕਰ ਲਓ ਫੁੱਲ ਆ।
ਹਾਂ, ਬਾਕੀ ਮੋਹਰਾ ਵਾਂਗੂ ਤੁਰਦੀ ਹੈ ਜੀ ਇਹ।
ਠੀਕ ਆ, ਮੋਹਰਾਂ ਕੋ ਬਾਈ ਕਹਿੰਦਾ ਤੁਰਦੀ ਹੈਗੀ।
ਹਾਂ ਹਾਂ
ਬਾਕੀ ਜੇ ਆਪਾਂ ਥਣ ਚੈੱਕ ਕਰਾਉਣਾ, ਬਹੁਤ ਸੋਹਣਾ ਥਣ ਲੱਗਿਆ ਵਾ, ਥਣ ਬਹੁਤ ਚੰਗਾ ਜੀ, ਹਨਾ। ਤੇ ਚਵਾਈ ਚਵੂਈ ਕਿਵੇਂ ਸੀਗੀ ਜੀ?
ਹਾਂਜੀ, ਥਣ ਥਾਂ ਚਵਾਈ ਬਹੁਤ ਵਧੀਆ ਵੀਰ ਜੀ, ਮੋਟੀ ਚਵਾਈ ਆ ਪੂਰੀ।
ਠੀਕ ਹੈ ਜੀ, ਠੀਕ ਆ। ਖੋਲ ਦੋ ਜੀ, ਤੋਰ ਦੋ ਇਹਨੂੰ ਥੋੜਾ ਜਿਹਾ।
ਦੇਖਿਆ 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 ਦੇਖਿਆ।
ਖੋਲ ਦੋ, ਆਈਂ ਤੋੜ ਲਓ ਜੀ ਮੜੀ।
ਹਾਂਜੀ, ਇੱਧਰ ਹੀ ਤੋਰਾਂਗੇ।
ਫੇਸ ਚੈੱਕ ਕਰ ਲਓ ਬਾਈ, ਬਹੁਤ ਪਿਆਰਾ ਕਰਮ ਵਾਲੀ ਦਾ। ਸਿੰਗ ਨੇੜੇ ਮੁੜਿਆ ਵਾ ਜੀ, ਹਨਾ?
ਹਾਂ, ਦੇਖੋ ਤੁਸੀਂ ਗਰਦਨ ਕਿਵੇਂ ਚੱਕ ਕੇ ਤੁਰਦੀ ਆ।
ਹੂੰ, ਸਿੰਗਾਂ ਦੀ ਬਾਈ ਕੁਆਲਿਟੀ ਚੈੱਕ ਕਰ ਲਓ, ਬਣਤਰ ਨਾ ਸਿੰਗਾਂ ਦੀ ਬਹੁਤ ਚੰਗੀ ਆ। ਖੈਰ ਮੱਝ ਵੀ ਬਹੁਤ ਚੰਗੀ ਆ ਬਾਈ, ਸੇਵਾ ਸੰਭਾਲ ਚੰਗੀ ਹੋ ਗਈ, ਮੂਹਰੇ ਸੋਹਣੀ ਤਿਆਰ ਹੋ।
ਹਾਂਜੀ ਹਾਂ।
ਐਤਕੀ ਕਿੰਨੀ ਕੁ ਉਮੀਦ ਕਰਦੇ ਜੀ?
ਐਤਕੀ ਤਾਂ ਫਿਰ ਬਾਰਾਂ ਤੋਂ ਪਲੱਸ ਹੀ ਚਾਹੀਦਾ ਦੁੱਧ, ਪਿਛਲੇ ਸੂਏ ਬਾਰਾਂ ਸੀਗਾ ਇਹਦਾ।
ਠੀਕ ਆ।
ਥੋੜਾ ਡਰਦੀ ਆ ਕੈਮਰੇ ਤੋਂ।
ਉਹ ਠੰਡੀ ਸੀਲ ਫੁੱਲ ਆ ਜੀ?
ਹਾਂ, ਊਂ ਤਾਂ ਠੀਕ ਆ।
ਠੀਕ ਆ, ਠੰਡੀ ਸੀਲ ਬਾਈ ਕਹਿੰਦਾ ਫੁੱਲ ਆ।
ਆ ਕੈਮਰੇ ਕਰਕੇ ਥੋੜਾ ਜਿਹਾ ਡਰਦੀ ਆ ਕਿ ਨਾ।
ਤੁਸੀਂ ਬਾਈ ਚੈੱਕ ਕਰ ਲਓ। ਝੋਲੇ ਦੀ ਗੱਲ ਕਰੀਏ, ਬਹੁਤ ਵੱਡਾ ਝੋਲਾ ਜੀ, ਹਨਾ?
ਹਾਂ ਹਾਂ, ਪੂਰਾ ਹੈ।
ਬਣਦੀ ਬੁਣਦੀ ਕਿਵੇਂ ਆ ਜੀ? ਮਤਲਬ ਜਦੋਂ ਸੂਣ ਦੇ ਨੇੜੇ ਆਉਂਦੀ ਆ, ਕਿੰਨਾ ਕੁ ਲੇਵਾ ਸੀ?
ਪੂਰਾ ਭ- ਭਰਿਆ ਉਦੋਂ, ਜਾਣੀ ਵਧੀਆ ਸੀ ਜਦ ਆਪਾਂ ਲੈ ਕੇ ਆਏ ਹਾਂ।
ਠੀਕ ਆ, ਜਦੋਂ ਤੁਸੀਂ ਲਈ ਆ।
ਹਾਂ ਹਾਂ ਹਾਂ, ਪੂਰਾ।
ਠੀਕ ਆ ਬਾਈ, ਮਤਲਬ ਐਂ ਵਧੀਆ ਦਿਖਾਉਂਦੀ ਆ ਲੇਵਾ।
ਹਾਂ, ਪੂਰਾ ਪੂਰਾ।
ਠੀਕ ਆ। ਕੀ ਮੁੱਲ ਆ ਜੀ ਫਿਰ ਇਹਦਾ?
ਇਹਦਾ ਮੁੱਲ ਫੋਨ ਤੇ ਕਰ ਲਾਂਗੇ ਜੀ।
ਮੁੱਲ ਜਾਇਜ਼ ਹੀ ਹੋਊਗਾ ਜੀ?
ਹਾਂ, ਮੁੱਲ ਜਾਇਜ਼ ਹੀ ਹੋਊਗਾ।
ਠੀਕ ਆ, ਮੁੱਲ ਬਾਈ ਕਹਿੰਦੇ ਫੋਨ ਤੇ ਕਰਾਂਗੇ ਤੇ ਮੁੱਲ ਬਾਈ ਮੱਝ ਦੇ ਹਿਸਾਬ ਨਾਲ ਜਾਇਜ਼ ਹੋਊ। ਬਾਕੀ ਮਾੜਾ ਜਿਹਾ ਫੇਸ ਇੱਧਰ ਨੂੰ ਕਰਾ ਦਿਓ ਜੀ, ਆਪਾਂ ਸਿੰਗਾਂ ਦੀ ਕੁਆਲਿਟੀ ਮਾੜੀ ਚੈੱਕ ਕਰਾ ਦਈਏ। ਮੈਂ ਕਹਿਣਾ ਕਿਆ ਬਾਤ ਆ ਜੀ, ਉਹ ਠੰਡੀ ਸੀਲ ਫੁੱਲ ਹੋਊ।
ਹਾਂ, ਠੰਡੀ ਸੀਲ ਆ ਵੀਰੇ ਪੂਰੀ।
ਠੀਕ ਆ ਜੀ।
ਇਹ ਤਾਂ ਥੋੜਾ ਜਿਹਾ ਪਿੱਛੇ ਹੈ ਘਰ ਹੋਣ ਕਰਕੇ ਕਹਿੰਦਾ ਕੋਈ ਆਉਂਦਾ ਨਹੀਂ ਇੱਧਰ, ਫਿਰ ਉਹ ਪਸ਼ੂ ਡਰਦੇ ਨੇਗੇ।
ਹੂੰ, ਠੀਕ ਆ, ਨਹੀਂ ਡਰ ਜਾਂਦਾ ਜੀ, ਸਹੀ ਗੱਲ ਆ। ਤੇ ਨਗ ਸੀਗੇ ਬਾਈ ਬਾਈ ਕੋਲੇ ਦੋ, ਆਪਾਂ ਦੋਵੇਂ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਨਾ ਕੋਈ ਵੀ ਪਸੰਦ ਆਉਂਦਾ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।